ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਪ੍ਰਗਟ ਉਤਸਵ ਦੇ ਸੰਬੰਧ ਵਿੱਚ ਕੱਢੀਆਂ ਗਈਆਂ ਸ਼ੋਭਾ ਯਾਤਰਾਵਾਂ ਦਾ ਸਮਾਜ ਸੇਵਕ ਵਿੱਕੀ ਚੀਦਾ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਬੀਜੇਪੀ ਆਗੂ ਸੰਜੀਵ ਅਰੋੜਾ, ਕੌਂਸਲਰ ਵਿਕਾਸ ਸੋਨੀ, ਡਾਕਟਰ ਰਾਮ ਚਾਵਲਾ, ਰਾਕੇਸ਼ ਗਿੱਲ, ਗੌਰਵ ਗਿੱਲ, ਮੋਨੂ ਮਹਾਜਨ, ਬਬੀ ਪਹਿਲਵਾਨ, ਪ੍ਰਦੀਪ ਗੱਬਰ ਵੀ ਮੌਜੂਦ ਸਨ।
ਦੇਵੀ ਦੇਵ ਵੀ ਸਾਰੇ ਭਗਤੋ, ਤੂੰ ਵੀ ਆਣ ਕੇ ਵੇਖ ਨਜ਼ਾਰੇ, ਤੂੰ ਵੀ ਆਣ ਕੇ ਵੇਖ ਨਜ਼ਾਰੇ, ਚਰਨਾਂ ਦੇ ਵਿੱਚ ਬਹਿ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਰਿਸ਼ੀ ਲਾਹੌਰੀ ਤੇ ਸਲੀਮ ਵੀ ਸਤਿਗੁਰ ਦੇ ਗੁਣ ਗਾਉਂਦੇ, ਸੱਚੇ ਮਨੋਂ ਤੇ ਆਵਣ ਜਿਹੜੇ ਉਹ ਸਭ ਖੁਸ਼ੀਆਂ ਪਾਉਂਦੇ। ਰਿਸ਼ੀ ਲਾਹੌਰੀ ਤੇ ਸਲੀਮ ਵੀ ਸਤਿਗੁਰ ਦੇ ਗੁਣ ਗਾਉਂਦੇ, ਸੱਚੇ ਮਨੋਂ ਤੇ ਆਵਣ ਜਿਹੜੇ ਉਹ ਸਭ ਖੁਸ਼ੀਆਂ ਪਾਉਂਦੇ। ਜੋ ਵੀ ਚਾਵਣ ਸੱਚੇ ਮਨ ਤੋਂ, ਜੋ ਵੀ ਚਾਵਣ ਸੱਚੇ ਮਨ ਤੋਂ, ਸਭ ਕੁਝ ਜਾਂਦੇ ਲੈ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਜੋ ਬੋਲੇ ਸੋ ਨਿਰਭੈ, ਬੋਲ ਪ੍ਰਭੂ ਵਾਲਮੀਕੀ ਕੀ ਜੈ। ਜੋ ਬੋਲੇ।
ਦੇਖੋ ਜੀ, ਸਭ ਤੋਂ ਪਹਿਲੇ ਸਾਰੇ ਹੀ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਦੇਖੋ, ਜਿਵੇਂ ਕਿ ਸਾਰਿਆਂ ਨੂੰ ਪਤਾ ਸੀ, ਮੇਰੇ ਵੀ ਸਵੇਰੇ ਜਦੋਂ ਉੱਠਿਆ ਮੂਡ ਖਰਾਬ ਹੋ ਗਿਆ ਸੀ ਕਿ ਕਿੰਨਾ ਖਰਾਬ ਮੌਸਮ ਸੀ, ਬਾਰਿਸ਼ ਆ ਰਹੀ ਸੀ ਤੇ ਮੈਨੂੰ ਕਹੀ ਇਸ ਵਾਰ ਸ਼ਾਇਦ ਸਾਨੂੰ ਪ੍ਰੋਗਰਾਮ ਅੱਗੇ ਨਾ ਵਧਾਉਣਾ ਪਵੇ ਜਾਂ ਕੋਈ ਕੈਂਸਲ ਨਾ ਕਰਨਾ ਪਵੇ। ਲੇਕਿਨ ਭਗਵਾਨ ਵਾਲਮੀਕੀ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਹੈ, ਇੰਨੀ ਆਪਣੀ ਦਇਆ ਦ੍ਰਿਸ਼ਟੀ ਦਿਖਾਈ ਹੈ ਪੂਰੇ ਅੰਮ੍ਰਿਤਸਰ ਵਾਸੀਆਂ ਤੇ ਕਿ ਦੇਖੋ, ਸਾਡਾ ਪ੍ਰੋਗਰਾਮ ਬੜਾ ਵਧੀਆ ਹੀ ਉਹਨਾਂ ਨੇ ਆਪਣਾ ਆਸ਼ੀਰਵਾਦ ਦੇ ਕੇ ਬਿਲਕੁਲ ਵਧੀਆ ਤਰੀਕੇ ਨਾਲ ਆਪਣਾ ਇਹ ਪ੍ਰੋਗਰਾਮ ਕੱਢਦਾ। ਤੇ ਮੈਂ ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਦੋ ਹਜ਼ਾਰ ਜਿਹੜਾ ਪੰਜੀ ਆ, ਇਹਦੇ ਵਿੱਚ ਜਿਵੇਂ ਪਾਕਿਸਤਾਨ ਦਾ ਪਿੱਛੇ ਜੇ ਵਾਰ ਵੀ ਯੁੱਧ ਵੀ ਲੱਗ ਗਿਆ, ਉਸ ਤੋਂ ਬਾਅਦ ਹੜ੍ਹ ਆ ਗਏ, ਲੇਕਿਨ ਸਾਡੀ ਜਿਹੜਾ ਪੰਜਾਬ ਹੈ ਉਹ ਗੁਰੂਆਂ ਮੁਨੀਆਂ ਗੁਰੂਆਂ ਪੀਰਾਂ ਦੀ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਰਸੋਂ ਵੀ ਸਾਡੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਉਹਦੀ ਮੈਂ ਸਭ ਨੂੰ ਵਧਾਈ ਦਿੰਦਾ। ਐਸੇ ਜਿਹੜੇ ਆਪਾਂ ਦੇਵੀ ਦੇਵਤਾ ਤਿਉਹਾਰ ਮਨਾਉਂਦੇ ਹਾਂ, ਇਹੀ ਸਾਡੀ ਜਿਹੜੀ ਸੰਸਾਰ ਹੈ ਇਹਨੂੰ ਬਚਾਉਂਦੇ ਨੇ ਤੇ ਇਹਨਾਂ ਆਪਣਾ ਹੱਥ ਰੱਖਦੇ ਨੇ ਸਾਡੇ ਅੰਮ੍ਰਿਤਸਰ ਵਾਸੀਆਂ ਤੇ, ਪੰਜਾਬ ਵਾਸੀਆਂ ਤੇ। ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਜਿਵੇਂ ਕਿ ਅਸੀਂ ਸਾਰੇ ਜਣੇ ਮਿਲ ਕੇ ਦਿਨ ਤਿਉਹਾਰ ਮਨਾਉਂਦੇ ਹਾਂ, ਅੱਗੇ ਦੀਵਾਲੀ ਵੀ ਆ ਰਹੀ ਹੈ, ਤੇ ਉਸੇ ਤਰ੍ਹਾਂ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਤਾਂ ਇਹ ਬੇਨਤੀ ਕਰਨਾ, ਸਾਰੇ ਹੀ ਜਿੰਨੇ ਵੀ ਧਰਮ ਦੇ ਲੋਕ ਨੇ, ਜਿੰਨੇ ਵੀ ਸਾਰੇ ਜਾਤਾਂ ਪਾਤਾਂ ਦੇ ਲੋਕ ਨੇ, ਕਿ ਸਾਰੇ ਸਾਡੇ ਨਾਲ ਸਾਡਾ ਧਰਮ ਮਨਾਉਣ 'ਚ ਵੀ, ਸਾਡਾ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਮਨਾਉਣ ਦੇ ਵਿੱਚ ਵੀ ਸਾਥ ਦੇਵੋ। ਆਪਣੇ ਘਰ ਦੇ ਵਿੱਚ ਕਮ ਸੋ ਕਮ ਇੱਕ ਦੀਵਾ ਜਾਂ ਕੋਈ ਮੋਮਬੱਤੀ ਜ਼ਰੂਰ ਬਾਲੋ, ਤਾਂ ਕਿ ਸਾਨੂੰ ਵੀ ਖੁਸ਼ੀ ਲੱਗੇ ਕਿ ਸਾਰਾ ਸਮਾਜ ਜਿਵੇਂ ਭਾਈਚਾਰਕ ਸਾਂਝ ਸਾਡੀ ਬੜੀ ਵਧੀਆ ਵਾ, ਉੱਦਾਂ ਹੀ ਸਾਰੇ ਸਮਾਜਾਂ ਦੀ ਭਾਈਚਾਰਕ ਸਾਂਝ ਹੋਰ ਬਲ ਮਿਲੇ ਉਹਨੂੰ, ਹੋਰ ਵਧੀਆ ਰਵੇ। ਇੰਨਾ ਕਹਿੰਦਾ ਹੈ ਸਾਰਿਆਂ ਨੂੰ ਫੇਰ ਇੱਕ ਵਾਰੀ ਤੋਂ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਚੀਦਾ ਪਰਿਵਾਰ ਵੱਲੋਂ, ਮੇਰੇ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਜੀ। ਯੂਥ ਨੂੰ ਇਹੀ ਮੈਸੇਜ ਹੈ ਜੀ, ਦੇਖੋ ਜਿਵੇਂ ਕਿ ਪੰਜਾਬ ਨੂੰ ਕਹਿੰਦੇ ਨਸ਼ਿਆਂ ਦਾ ਦਰਵਾ- ਦਰਿਆ ਹੈ, ਲੇਕਿਨ ਪੰਜਾਬ ਦੇ ਵਿੱਚ ਜਿੰਨੇ ਨਸ਼ੇ ਹੁਣ ਘਟ ਗਏ ਆ, ਕਾਫੀ ਠੱਲ੍ਹ ਵੀ ਪਈ ਹੈ ਤੇ ਲੋਕ ਹੁਣ ਧਾਰਮਿਕ ਕੰਮਾਂ ਵੱਲ, ਖੇਡਾਂ ਵੱਲ ਜ਼ਿਆਦਾ ਰੁਚੀ ਦੇ ਰਹੇ ਆ। ਜਿਵੇਂ ਕਿ ਤੁਹਾਨੂੰ ਅ, ਪਤਾ ਹੀ ਚੱਲਿਆ ਹੀ ਹੈ ਕਿ ਹੁਣ ਪਿੱਛੇ ਜੇ ਤੁਸੀਂ ਵੇਖਿਆ ਹੀ ਹੋਣਾ ਵਾ, ਮਹਾਮਾਈ ਦੇ ਨਵਰਾਤਰੇ ਨਿਕਲ ਗਏ ਆ, ਕਿੰਨੇ ਵਾਨਰ ਸੈਨਾ ਕਿੰਨੇ ਦੂਰੋਂ ਦੂਰੋਂ ਆ ਕੇ ਲੰਗੂਰ ਬਣੇ ਸੀ। ਸੋ ਯੂਥ ਅੱਜ ਕੱਲ੍ਹ ਮੈਂ ਵੇਖਿਆ ਕਿ ਭਗਤੀ ਵੱਲ ਵੀ ਬਹੁਤ ਜ਼ਿਆਦਾ ਜਾ ਰਿਹਾ ਤੇ ਯੂਥ ਨੂੰ ਫੇਰ ਮੈਸੇਜ ਆ ਕਿ ਇਹ ਸਾਡਾ ਦਿਨ ਤਿਉਹਾਰਾਂ ਦਾ ਮਹੀਨਾ ਵਾ, ਸਾਰਿਆਂ ਨੂੰ ਤਰੇ ਮੈਂ ਮੈਸੇਜ ਪਹਿਲੇ ਦੇਤਾ ਕਿ ਕੱਲ੍ਹ ਇੱਕ ਨੂੰ ਇੱਕ ਕੋਈ ਦੀ ਯੂਥ ਹੀ ਆਪਣੇ ਆਪਣੇ ਫੈਮਿਲੀ ਵਾਲਿਆਂ ਨੂੰ, ਆਪਣੇ ਵੱਡਿਆਂ ਨੂੰ, ਆਪਣੇ ਘਰ ਦੇ ਬਜ਼ੁਰਗਾਂ ਨੂੰ ਕਹੇਗਾ ਕਿ ਅਸੀਂ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਵਧੀਆ ਤਰੀਕੇ ਨਾਲ ਧੂਮ ਧਾਮ ਨਾਲ ਮਨਾਉਣਾ।